ਗੱਲ ਇਹ ਨਹੀਂ ਕਿ ਜਿਹੜੀ ਚੀਜ਼ ਨਾਲ ਅਸੀਂ ਸਹਿਮਤ ਹਾਂ ਤੇ ਉਹੀ ਚੀਜ਼ ਵਾਸਤੇ ਅਸੀਂ ਲੜੀਏ, ਵੀ ਜਿਹੜੀ ਚੀਜ਼ ਨਾਲ ਤੁਸੀਂ ਨਹੀਂ ਸਹਿਮਤ ਪਰ ਉਹਦੀ ਉਹਨੂੰ ਵੀ ਹੱਕ ਹੈ, ਤੇ ਜਦੋਂ ਹੱਕ ਦਵਾਇਆ ਜਾਂਦਾ ਉਸ ਦੇ ਖਿਲਾਫ ਆਵਾਜ਼ ਉੱਠਣੀ ਚਾਹੀਦੀ।
ਨੌਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਸੀਮਤ ਕਿਉਂ ਕਰ ਦਿੱਤਾ ਗਿਆ? ਕੀ ਲੱਗਦਾ ਕਿ ਓਨੇ ਵੱਡੇ ਪੱਧਰ ਦੇ ਉੱਪਰ ਪ੍ਰਚਾਰ ਨਹੀਂ ਹੋ ਸਕੇ ਤਾਂ ਹੀ ਸੀਮਤ ਹੋ ਕੇ ਰਹਿ ਗਿਆ?
ਨਹੀਂ, ਪ੍ਰਚਾਰ ਦੀ ਗੱਲ ਨਹੀਂ ਹੁੰਦੀ, ਕਿਸੇ ਨੂੰ ਗਵਾਰਾ ਨਹੀਂ। ਉਹ ਯੂਨੀਵਰਸਿਟੀਆਂ ਸਾਡੇ ਹੱਥ 'ਚ ਨਹੀਂ ਨਾ, ਕਿਹੋ ਜਿਹੀਆਂ ਕਿਤਾਬਾਂ ਛਾਪਣੀਆਂ, ਕੀ ਲਿਖਣਾ, ਕੀ ਲੈ ਕੇ ਜਾਣਾ। ਜੇ ਉਸ ਮੌਕੇ ਮੁਸਲਮਾਨ ਮਜਲੂਮ ਹੁੰਦੇ, ਹਿੰਦੂ ਹਾਕਮ ਹੁੰਦੇ ਤੇ ਉਹ ਉਹਨਾਂ ਦੇ ਧਾਰਮਿਕ ਵਿਸ਼ਵਾਸਾਂ ਤੇ ਹਮਲਾ ਕਰਦੇ, ਉਹਨਾਂ ਨੂੰ ਹਿੰਦੂ ਬਣਾਉਣ ਦੀ ਕੋਸ਼ਿਸ਼ ਕਰਦੇ, ਤਾਂ ਗੁਰੂ ਸਾਹਿਬ ਨੇ ਮੁਸਲਮਾਨਾਂ ਦੀ ਰੱਖਿਆ ਲਈ ਸ਼ਹਾਦਤ ਦੇ ਦੇਣੀ। ਇਹ ਇੱਕ ਵਿਸ਼ੇਸ਼ ਧਰਮ ਦੀ ਹਿਫਾਜ਼ਤ ਦੀ ਗੱਲ ਨਹੀਂ ਸੀ।
ਇਸੇ ਸ਼ਤਾਬਦੀ ਦੇ ਦਰਮਿਆਨ ਵੱਡੇ ਵੱਡੇ ਨਗਰ ਕੀਰਤਨ ਸਰਕਾਰ ਦੇ ਵੱਲੋਂ, ਸਰਮੌਰ ਸੰਸਥਾਵਾਂ ਦੇ ਵੱਲੋਂ ਕੱਢੇ ਜਾ ਰਹੇ ਆ।
ਉਹ ਸਾਰਾ ਕੁਝ ਹੋਊ ਜੀ, ਉਹ ਹੋਊਗਾ। ਤੇ ਬਹੁਤ ਇੱਕ ਸ਼ੋਰ ਪਾਇਆ ਜਾ ਰਿਹਾ, ਉਹਨਾਂ ਨੇ ਤਾਂ ਵਰਤਣਾ, ਸਰਕਾਰ ਨੇ ਹਰ ਇੱਕ ਚੀਜ਼ ਨੂੰ ਆਪਦੇ ਹਿਸਾਬ ਨਾਲ ਵਰਤਣਾ, ਤੇ ਅਨਫਾਰਚੂਨੇਟਲੀ ਸਾਡੇ ਸਿੱਖਾਂ ਚੋਂ ਹੀ ਬੜੇ ਉਸ ਤਰ੍ਹਾਂ ਦੇ ਸੇਵਾਦਾਰ ਉਹਨਾਂ ਨੂੰ ਮਿਲ ਰਹੇ ਨੇ।
ਉਸ ਵੇਲੇ ਦੀ ਹਾਕਮ ਧਿਰ ਤੇ ਅੱਜ ਵਾਲੀਆਂ ਹਾਕਮ ਧਿਰਾਂ ਦੇ ਵਿੱਚ ਕਿੰਨਾ ਕੁ ਅੰਤਰ ਦੇਖਦੇ ਹੋ?
ਕੋਈ ਆ ਬੇਸਿਕਲੀ ਕੋਈ ਅੰਤਰ ਨਹੀਂ। ਉਹ ਮੁਸਲਮਾਨ ਸੀ, ਕੱਟੜ ਮੁਸਲਮਾਨ, ਇਹ ਹਿੰਦੂ ਹੈ, ਕੱਟੜ ਹਿੰਦੂ ਹੈ।
ਪ੍ਰਗਟ ਭਇਓ ਸ੍ਰੀ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਦਿਹਾੜਾ ਪੂਰੀ ਦੁਨੀਆ ਭਰ ਦੇ ਵਿੱਚ ਮਨਾਇਆ ਜਾ ਰਿਹਾ। ਤਾਂ ਖਾਸ ਤੌਰ ਤੇ ਜਿੱਥੇ ਸਿੱਖ ਜਥੇਬੰਦੀਆਂ ਦੇ ਵੱਲੋਂ, ਸਰਮੌਰ ਸੰਸਥਾਵਾਂ ਦੇ ਵੱਲੋਂ ਇਹ ਸਮਾਗਮ ਉਲੀਕੇ ਗਏ ਨੇ, ਤਾਂ ਉੱਥੇ ਖਾਸ ਤੌਰ ਤੇ ਪੰਜਾਬ ਸਰਕਾਰ, ਸੈਂਟਰ ਸਰਕਾਰ, ਉਹਨਾਂ ਦੇ ਵੱਲੋਂ ਵੀ ਤਮਾਮ ਸਾਰੇ ਪ੍ਰੋਗਰਾਮ ਉਲੀਕੇ ਗਏ ਨੇ। ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ ਸ਼ਹੀਦੀ ਦੇ ਬਾਬਤ ਗੱਲਬਾਤ ਕਰਾਂਗੇ। ਸਾਡੇ ਨਾਲ ਸਿੱਖ ਵਿਦਵਾਨ ਸਰਦਾਰ ਅਜਮੇਰ ਸਿੰਘ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਭਾਈ ਸਾਹਿਬ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਨੌਵੇਂ ਪਾਤਸ਼ਾਹ ਦੀ ਜਿਹੜੀ ਸ਼ਹੀਦੀ ਹੈ, ਹਰ ਬੰਦੇ ਦੇ ਵੱਲੋਂ ਆਪੋ ਆਪਣੇ ਨਜ਼ਰੀਏ ਦੇ ਨਾਲ ਦੇਖਿਆ ਜਾਂਦਾ, ਤਾਂ ਕੁਝ ਇੱਦਾਂ ਦੀਆਂ ਧਿਰਾਂ ਵੀ ਨੇ ਕਿ ਉਹਨਾਂ ਨੂੰ ਇੱਕ ਧਿਰ ਦੇ ਵਿੱਚ ਉਨੀ ਕੁ ਗੁੰਜਾਇਸ਼ ਦੇ ਵਿੱਚ ਦੇਖਿਆ ਜਾਂਦਾ ਹੈ। ਤਾਂ ਜਿਹੜੀ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਹੈ, ਕਿਵੇਂ ਦੇਖਦੇ ਹੋ ਜੀ ਉਹਨਾਂ ਦੀ ਸ਼ਹਾਦਤ ਨੂੰ?
ਦੇਖੋ, ਜਿਸ ਤਰ੍ਹਾਂ ਪੇਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਨੇ ਇੱਕ ਵਿਸ਼ੇਸ਼ ਧਰਮ ਨੂੰ ਬਚਾਉਣ ਵਾਸਤੇ ਸ਼ਹਾਦਤ ਦਿੱਤੀ, ਉੱਥੇ ਵਿਸ਼ੇਸ਼ ਧਰਮ ਦੀ ਗੱਲ ਹੀ ਕੋਈ ਨਹੀਂ, ਧਰਮ ਕੋਈ ਵੀ ਹੋਵੇ। ਹਾਲਾਂਕਿ ਉਹਨਾਂ ਦੇ ਆਪਦੇ ਜੋ ਸਾਰੇ ਵਿਸ਼ਵਾਸ ਸੀ, ਵਿਚਾਰ ਸੀ, ਉਹ ਤਾਂ ਉਦੋਂ ਵੱਖਰੇ ਸੀਗੇ। ਉਹ ਤਾਂ ਉਹਨਾਂ ਸਾਰੀਆਂ ਜੋ ਉਹਨਾਂ ਦੇ ਉਪਦੇਸ਼, ਜੋ ਬਾਣੀ ਹੈ, ਜੋ ਉਹਨਾਂ ਨੇ ਜੋ ਕੁਛ ਕੀਤਾ, ਉਹਦੇ ਚੋਂ ਤਾਂ ਉਹਨਾਂ ਸਾਰੇ ਚੀਜ਼ਾਂ ਦਾ ਖੰਡਨ ਕਰਦੇ ਹੀ ਸੀਗੇ ਉਹ। ਸੋ ਗੱਲ ਇਹ ਨਹੀਂ ਕਿ ਜਿਹੜੀ ਚੀਜ਼ ਨਾਲ ਅਸੀਂ ਸਹਿਮਤ ਹਾਂ ਤੇ ਉਹੀ ਚੀਜ਼ ਵਾਸਤੇ ਅਸੀਂ ਲੜੀਏ, ਵੀ ਜਿਹੜੀ ਚੀਜ਼ ਨਾਲ ਤੁਸੀਂ ਨਹੀਂ ਸਹਿਮਤ ਪਰ ਉਹਦੀ ਉਹਨੂੰ ਵੀ ਹੱਕ ਹੈ ਇੱਕ, ਤੇ ਜਦੋਂ ਹੱਕ ਦਵਾਇਆ ਜਾਂਦਾ ਉਸ ਦੇ ਖਿਲਾਫ ਆਵਾਜ਼ ਉੱਠਣੀ ਚਾਹੀਦੀ ਹੈ। ਸੋ ਇਹ ਤਾਂ ਕਿਉਂਕਿ ਸ੍ਰਿਸ਼ਟੀ 'ਚ ਜੋ ਰੱਬ ਨੇ ਸ੍ਰਿਸ਼ਟੀ ਪਰਮਾਤਮਾ ਨੇ ਸਿਰਜੀ ਹੈ, ਉਹ ਹੈ ਹੀ ਉਹ 'ਚ ਵੰਨ ਸੁਵੰਨਤਾ।
ਸੋ ਇਹ ਤਾਂ ਫਿਰ ਤੁਸੀਂ ਪਰਮਾਤਮਾ ਦੀ ਜਿਹੜੀ ਰਚਨਾ ਹੈ ਉਸ ਨੂੰ ਤੁਸੀਂ ਖਤਮ ਕਰਨ ਤੇ ਤੁਲੇ ਹੋਏ ਹੋ।
ਇੱਕ ਇਹ ਵੀ ਇਤਿਹਾਸਕ ਪ੍ਰਮਾਣ ਮਿਲਦੇ ਨੇ ਕਿ ਗੁਰੂ ਨਾਨਕ ਸਾਹਿਬ ਨੇ ਜਨੇਊ ਦੀ ਰਸ ਰਸਮ ਦਾ ਜਿਹੜਾ ਵਿਰੋਧ ਕੀਤਾ ਤੇ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਮਹਾਰਾਜ ਉਹ ਜਨੇਊ ਦੀ ਰੱਖਿਆ ਦੀ ਖਾਤਰ ਜਾਂ ਉਹਨਾਂ ਦਾ ਧਰਮ ਜਿਹੜਾ ਮੰਦਰ ਢਹਿ ਰਿਹਾ ਸੀ ਉਹਨਾਂ ਨੂੰ ਬਚਾਉਣ ਦੀ ਖਾਤਰ ਸ਼ਹਾਦਤ ਦਿੰਦੇ।
ਹਾਂਜੀ, ਇਹ ਤਾਂ ਦੇਖੋ, ਜੇ ਉਸ ਮੌਕੇ ਮੁਸਲਮਾਨ ਮਜਲੂਮ ਹੁੰਦੇ, ਹਿੰਦੂ ਹਾਕਮ ਹੁੰਦੇ, ਤੇ ਉਹ ਉਹਨਾਂ ਦੇ ਧਾਰਮਿਕ ਵਿਸ਼ਵਾਸਾਂ ਤੇ ਹਮਲਾ ਕਰਦੇ, ਉਹਨਾਂ ਨੂੰ ਹਿੰਦੂ ਬਣਾਉਣ ਦੀ ਕੋਸ਼ਿਸ਼ ਕਰਦੇ, ਤਾਂ ਗੁਰੂ ਸਾਹਿਬ ਨੇ ਮੁਸਲਮਾਨਾਂ ਦੀ ਰੱਖਿਆ ਲਈ ਸ਼ਹਾਦਤ ਦੇ ਦੇਣੀ ਸੀ। ਸੋ ਇਹ ਇੱਕ ਵਿਸ਼ੇਸ਼ ਧਰਮ ਦੀ ਹਿਫਾਜ਼ਤ ਦੀ ਗੱਲ ਨਹੀਂ ਸੀ, ਧਰਮ ਦੀ ਆਜ਼ਾਦੀ, ਉਹਦੇ ਅਰਥ ਬਹੁਤ ਵੱਡੇ ਹੈ।
ਨਾ ਮਤਲਬ ਕਿ ਧੱਕੇ ਦੇ ਨਾਲ ਜਨੇਊ ਪਾਇਆ ਤੇ ਨਾ ਹੀ ਧੱਕੇ ਦੇ ਨਾਲ ਜਨੇਊ ਲੈਣ ਦਿੱਤਾ ਜੀ।
ਨਾ ਨਾ ਲੈਣ ਦਿੱਤਾ। ਮਤਲਬ ਇਹ ਵੀ ਵੀ ਇਹ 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 ਤੁਸੀਂ ਇਹ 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 ਚੀਜ਼ਾਂ ਤਾਕਤਾਂ ਨਾਲ ਹੱਲ ਹੋਣ ਵਾਲੀਆਂ ਨਹੀਂ, ਇੱਥੇ ਇੱਥੇ ਨਹੀਂ ਤਾਕਤ ਚੱਲਣੀ।
ਹੂੰ
ਸੋ ਇਸ ਕਰਕੇ ਮਤਲਬ ਇਹ ਸਹੀ ਸੰਦੇਸ਼ ਲਿਜਾਣ ਦੇ ਸਾਡੇ ਯਤਨ ਹੈ ਅਤੇ ਬਹੁਤ ਇੱਕ ਸ਼ੋਰ ਪਾਇਆ ਜਾ ਰਿਹਾ। ਉਹਨਾਂ ਨੇ ਤਾਂ ਵਰਤਣਾ, ਸਰਕਾਰ ਨੇ ਹਰ ਇੱਕ ਚੀਜ਼ ਨੂੰ ਆਪਦੇ ਹਿਸਾਬ ਨਾਲ ਵਰਤਣਾ, ਅਤੇ ਅਨਫਾਰਚੂਨੇਟਲੀ ਸਾਡੇ ਸਿੱਖਾਂ 'ਚੋਂ ਹੀ ਬੜੇ ਉਸ ਤਰ੍ਹਾਂ ਦੇ ਸੇਵਾਦਾਰ ਉਹਨਾਂ ਨੂੰ ਮਿਲ ਰਹੇ ਨੇ ਜਿਹੜੇ ਉਹਨਾਂ ਦੇ ਇਸ ਕੰਮ ਦੇ ਵਿੱਚ ਸਹਾਈ ਹੋ ਰਹੇ ਨੇ।
ਭਾਈ ਸਾਹਿਬ ਜੀ, ਇੱਕ ਇਹ ਵੱਡਾ ਸਵਾਲ ਹੈ ਕਿ ਆਮ ਲੋਕਾਂ ਦੇ ਵੱਲੋਂ ਚਿੰਤਨ ਕੀਤਾ ਜਾਂਦਾ ਕਿ ਆਖਰ ਇੱਕ ਧਿਰ ਦੇ ਤੱਕ ਨੌਵੇਂ ਪਾਤਸ਼ਾਹ ਦੀ ਸ਼ਹੀਦੀ ਨੂੰ ਸੀਮਤ ਕਿਉਂ ਕਰ ਦਿੱਤਾ ਗਿਆ?
ਪਰ
ਕੀ ਲੱਗਦਾ ਕਿ ਉਹਨੇ ਵੱਡੇ ਪੱਧਰ ਦੇ ਉੱਪਰ ਜਾਂ ਜਿਹੜਾ ਉਹਨਾਂ ਦਾ ਸਿਧਾਂਤ ਸੀ ਪ੍ਰਚਾਰ ਹੋਣਾ ਚਾਹੀਦਾ ਸੀ, ਪ੍ਰਚਾਰ ਨਹੀਂ ਹੋ ਸਕਿਆ ਤਾਂ ਹੀ ਸੀਮਤ ਹੋ ਕੇ ਰਹਿ ਗਿਆ ਜੀ?
ਨਹੀਂ, ਪ੍ਰਚਾਰ ਦੀ ਗੱਲ ਨਹੀਂ ਹੁੰਦੀ, ਕਿਸੇ ਨੂੰ ਗਵਾਰਾ ਨਹੀਂ, ਉਹ ਮਤਲਬ ਸੂਟ ਨਹੀਂ ਕਰਦਾ, ਸਿਖਾਉਂਦਾ ਨਹੀਂ। ਸੋ ਉਹਨਾਂ ਕੋਲੇ ਤਾਕਤ ਹੈ, ਪ੍ਰਚਾਰ ਸਾਧਨ ਜ਼ਿਆਦਾ ਹੈ। ਯੂਨੀਵਰਸਿਟੀਆਂ ਸਾਡੇ ਹੱਥ 'ਚ ਨਹੀਂ ਨਾ, ਕਿਹੋ ਜਿਹੀਆਂ ਕਿਤਾਬਾਂ ਛਾਪਣੀਆਂ, ਕੀ ਲਿਖਣਾ, ਕੀ ਲੈ ਕੇ ਜਾਣਾ, ਸਾਰਾ ਨੈਰੇਟਿਵ ਸਿਰ, ਗੱਲ ਨੈਰੇਟਿਵ ਦੀ ਹੈ ਨਾ। ਸੋ ਸਾਰਾ ਨੈਰੇਟਿਵ ਉਹਨਾਂ ਦਾ,
ਜਿਹੜੀਆਂ ਜੀ
ਨੈਰੇਟਿਵ ਉਹਨਾਂ ਨੇ ਸਿਰਜਣਾ, ਉਹੀ ਸਿਰਜੀ ਜਾ ਰਹੇ ਨੇ। ਅਤੇ ਆਪਾਂ ਤਾਂ ਨੈਰੇਟਿਵ ਦਾ ਮੁਕਾਬਲਾ, ਨੈਰੇਟਿਵ ਜਿੰਨੇ ਵੀ ਸਾਡੇ ਕੋਲ ਸਾਧਨ ਹੈ ਉਹ ਹੋਣਾ ਚਾਹੀਦਾ। ਸੋ ਉਹ ਕਰ ਰਹੇ ਨੇ।
ਉਸ ਵੇਲੇ ਦੀ ਹਾਕਮ ਧਿਰ ਬਾਦਸ਼ਾਹ ਔਰੰਗਜ਼ੇਬ ਤੇ ਅੱਜ ਵਾਲੀਆਂ ਹਾਕਮ ਧਿਰਾਂ ਦੇ ਵਿੱਚ ਕਿੰਨਾ ਕੁ ਅੰਤਰ ਦੇਖਦੇ ਹੋ ਤੁਸੀਂ?
ਕੋਈ ਆ ਬੇਸਿਕਲੀ ਕੋਈ ਅੰਤਰ ਨਹੀਂ। ਉਹ ਮੁਸਲਮਾਨ ਸੀ, ਕੱਟੜ ਮੁਸਲਮਾਨ, ਇਹ ਹਿੰਦੂ ਹੈ, ਕੱਟੜ ਹਿੰਦੂ ਹੈ। ਉਹਨਾਂ ਵਿੱਚ ਵੀ ਉਨੀ ਹਿੰਸਾ ਦੇ ਉੱਠਦੀ ਸੀ ਛੱਲ, ਇਹਨਾਂ ਦੇ ਅੰਦਰ ਵੀ ਉੱਠ ਰਹੀ ਹੈ ਜੀ। ਸੋ ਅਜੇ ਬਹੁਤ ਕੁਛ ਹੋਣਾ ਅਜੇ।
ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਮਨਾਈ ਜਾ ਰਹੀ ਹੈ, ਕੀ ਲੱਗਦਾ ਕਿ ਇਸੇ ਸ਼ਤਾਬਦੀ ਦੇ ਦਰਮਿਆਨ ਵੱਡੇ ਵੱਡੇ ਨਗਰ ਕੀਰਤਨ ਸਰਕਾਰ ਦੇ ਵੱਲੋਂ, ਸਰਮੌਰ ਸੰਸਥਾਵਾਂ ਦੇ ਵੱਲੋਂ ਕੱਢੇ ਜਾ ਰਹੇ ਆ?
ਉਹ ਸਾਰਾ ਕੁਛ ਹੋਊ ਜੀ, ਉਹ ਹੋਊਗਾ, ਮਤਲਬ ਸਾਰਾ ਕੁਛ ਉਹ 'ਚੋਂ ਸਿੱਖਾਂ ਨੂੰ ਵੀ ਨਾਲ ਤੋਰਨਗੇ, ਸਿੱਖ ਚਿਹਰਿਆਂ ਨੂੰ ਅੱਗੇ ਲੈ ਕੇ ਆਉਣਗੇ। ਇਹ ਬੜਾ ਕੁਛ ਕਰਨਾ ਉਹਨਾਂ ਨੇ, ਪਰ ਕੋਈ ਗੱਲ ਨਹੀਂ, ਇਹ ਅੱਗੇ ਵੀ ਦੂਜੇ ਵੀ ਕਰਦੇ ਰਹੇ ਨੇ। ਇਹ ਇਹਨਾਂ ਚੀਜ਼ਾਂ ਨਾਲ ਵਕਤੀ ਤੌਰ ਦੇ ਉੱਤੇ ਉਹਨਾਂ ਨੂੰ ਇੱਕ ਇਹ ਭੁਲੇਖਾ ਵੈਸ ਭਰਮ ਪੈਦਾ ਹੋ ਸਕਦਾ ਮਨ 'ਚ ਕਿ ਸਿੱਖਾਂ ਨੂੰ ਅਸੀਂ ਆਪਦੇ ਮਗਰ ਤੋਰ ਲਿਆ, ਪਰ ਜਿਹੜੇ ਅਸਲੀ ਸਿੱਖ ਹੈ, ਹੁਣ ਹੁਣ ਜੋ ਚੇਤਨਤਾ ਪੰਜਾਬ 'ਚ ਸਿੱਖਾਂ 'ਚ ਪੈਦਾ ਹੋ ਗਈ ਨਾ ਜੀ, ਜਿਸ ਤਰ੍ਹਾਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਕੌਮ ਨੂੰ ਜਗਾ ਗਏ, ਉਹ ਚੀਜ਼ ਨਹੀਂ ਹੁਣ ਖਤਮ ਹੋ ਸਕਦੀ। ਜ਼ੋਰ ਲਾ ਲਓ, ਇੱਕ ਸਿੱਖ ਵੀ ਹੋਵੇ, ਇੱਕ ਸਿੱਖ ਵੀ ਰਹਿ ਜੇ, ਉਹ ਫੇਰ ਜਗਾ ਲੂਗਾ ਸਾਰੇ।
ਸਰਮੌਰ ਸੰਸ
ਸੋ ਉਹ ਸਪਿਰਟ ਤੇ ਉਹ ਚੇਤਨਾ ਪ੍ਰਚੰਡ ਕਰ ਗਏ ਸੰਤ, ਤੇ ਇਹ ਚੀਜ਼ ਹੁਣ ਇਸ ਤਰ੍ਹਾਂ ਨਹੀਂ ਖਤਮ ਹੋ ਸਕਦੀ।
ਨਵੀਂ ਪੀੜ੍ਹੀ ਨੂੰ ਖਾਸ ਤੌਰ ਤੇ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਜਾਂ ਉਸ ਤੋਂ ਬਾਅਦ ਮਨੁੱਖੀ ਹੱਕਾਂ ਦੇ ਲੰਬੜਦਾਰ ਭਾਈ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਅੱਜ ਭਰਾ ਵੀ ਆਏ ਆ, ਤਾਂ ਉਹਨਾਂ ਜਿਹੜੀਆਂ ਇਹ ਮਹਾਨ ਸ਼ਹਾਦਤਾਂ ਹੋਈਆਂ ਨੇ ਸਿੱਖੀ ਦੇ ਕਨਸੈਪਟ ਦੇ ਵਿੱਚ, ਇਹਨਾਂ ਤੋਂ ਪ੍ਰੇਰਨਾ ਲੈਣ ਦੀ ਕੀ ਲੋੜ ਜਾਪਦੀ ਹੈ?
ਪ੍ਰੇਰਨਾ ਤਾਂ ਇਹੀ ਕਿ ਹੱਕ ਸੱਚ ਦੀ ਸਿਰਫ ਗੱਲ ਕਰਕੇ ਕੰਮ ਨਹੀਂ ਬਣਦਾ ਹੁੰਦਾ, ਸਿਰਫ ਗੱਲਾਂ ਨਾਲ ਕੁਝ ਨਹੀਂ ਬਣਦਾ, ਉਹਦੇ ਵਾਸਤੇ ਜੂਝਣਾ ਪੈਂਦਾ, ਸਟਰਗਲ ਕਰਨੀ ਪੈਂਦੀ ਹੈ, ਤੇ ਜੇ ਸਟਰਗਲ ਹੋਊ, ਸੰਘਰਸ਼ ਹੋਊ, ਤਾਂ ਉੱਥੇ ਕੁਰਬਾਨੀ ਵੀ ਹੋਊ। ਸੋ ਜੋ ਨੌਵੇਂ ਪਾਤਸ਼ਾਹ ਕਹਿ ਗਏ, ਭੈ ਕਾਹੂ ਕੋ ਦੇਤ ਨਾ ਨਾ ਭੈ ਮਾਨਤ ਆਨ, ਨਿਰਭਉ ਹੋਣ ਦੀ ਲੋੜ ਹੈ। ਹਾਂਜੀ।
ਸਰਦਾਰ ਅਜਮੇਰ ਸਿੰਘ ਹੋਣਾਂ ਦੇ ਨਾਲ ਗੱਲਬਾਤ ਕੀਤੀ ਹੈ ਤਾਂ ਨੌਵੇਂ ਪਾਤਸ਼ਾਹ ਦੀ ਸ਼ਹਾਦਤ ਦੇ ਸੰਬੰਧ ਵਿੱਚ ਉਹਨਾਂ ਨੇ ਤਮਾਮ ਸਾਰੀ ਜਿੱਥੇ ਜਾਣਕਾਰੀ ਸਾਂਝੀ ਕੀਤੀ ਹੈ, ਤਾਂ ਉੱਥੇ ਖਾਸ ਤੌਰ ਤੇ ਨਜ਼ਰੀਆ ਵੀ ਸੰਗਤ ਦੇ ਸਾਹਮਣੇ ਰੱਖਿਆ ਕਿ ਇਹਨਾਂ ਸ਼ਹਾਦਤਾਂ ਤੋਂ ਆਖਰ ਸਿੱਖਾਂ ਨੂੰ ਕੀ ਸਬਕ ਸਿੱਖਣ ਦੀ ਲੋੜ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੇ ਵਿਸ਼ਿਆਂ ਦੇ ਬਾਬਤ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।